ਫਤਿਹ ਦੀ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਆਇਆ ਸੀ, ਉਸ ਵੇਲੇ ਭਾਈ ਪਰਮਜੀਤ ਸਿੰਘ ਜੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਗੀ ਸਾਹਿਬਾਨ ਨੇ ਤੇ ਪ੍ਰੋਫੈਸਰ ਗੁਰਮਤਿ ਇੰਸਟੀਚਿਊਟ ਵਿੱਚ ਉਹ ਮਧੁਰ ਕੀਰਤਨ ਕਰ ਰਹੇ ਸੀ। ਉਸ ਤੋਂ ਉਪਰੰਤ ਸਾਡੇ ਹੈੱਡ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਭਾਈ ਟੇਕ ਸਿੰਘ ਨੇ ਗੁਰੂ ਮਹਾਰਾਜ ਅੱਗੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਕੀਤੀ ਹੈ ਤੇ ਪਰਿਵਾਰ ਵੱਲੋਂ ਬੀਬੀ ਅਮਰਜੀਤ ਕੌਰ ਤੇ ਭਾਈ ਕਿਰਪਾਲ ਸਿੰਘ ਨੇ ਆਈਆਂ ਸੰਗਤਾਂ ਨੂੰ ਜੀ ਆਇਆਂ ਕਿਹਾ। ਮੈਨੂੰ ਵੀ ਮੈਂ ਸਮਝ ਲਵਾਂ ਵੀ ਉਹਨਾਂ ਦਾ ਮੈਂ ਧਰਮ ਪੁੱਤਰ ਸੀ, ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਮੈਨੂੰ ਵੀ ਹੁਕਮ ਹੋਇਆ ਹੈ, ਮੈਂ ਗੁਰਬਾਣੀ ਦੀ ਸ਼ਬਦ ਰਾਹੀਂ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਹਾਂ ਵੀ ਸੱਜਣ ਮਿਲੇ ਰੰਗਲੇ, ਜਾਏ ਸੁੱਤੀ ਜੀਰਾਣ, ਹੰਪੀ ਵੰਜਾਂ ਡੂਮਣੀ, ਰੋਵਾਂ ਝੀਣੀ ਵਾਣ। ਅੱਜ ਉਹ ਮੇਰਾ ਰੰਗਲਾ ਸੱਜਣ, ਅੱਜ ਉਹ ਮੇਰਾ ਪਿਆਰਾ ਸਤਿਕਾਰਯੋਗ, ਮੇਰੇ ਪਿਤਾ ਦਾ ਪੱਗਬੜ ਦੋਸਤ, ਮੇਰੇ ਪਿਤਾ ਸਮਾਨ ਸਰਦਾਰ ਬਲਵੰਤ ਸਿੰਘ ਜੀ ਇਸ ਸੰਸਾਰ ਵਿੱਚੋਂ ਚਲਾ ਗਿਆ ਹੈ। ਜਿਸ ਵੇਲੇ ਮੇਰੇ ਪਿਤਾ ਜੀ ਨੂੰ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਉਸ ਸਮੇਂ ਮੈਂ ਇਹ ਮਹਿਸੂਸ ਕਰ ਲਿਆ ਸੀ ਵੀ ਬਲਵੰਤ ਸਿੰਘ ਹੈਗਾ ਹੈ ਤੇ ਮੈਨੂੰ ਮੇਰੇ ਪਿਤਾ ਜਾਣ ਦਾ ਸ਼ਾਇਦ ਘੱਟ ਦੁੱਖ ਹੋਇਆ, ਪਰ ਅੱਜ ਇਸ ਬਜ਼ੁਰਗ ਦੇ ਜਾਣ ਨਾਲ ਮੈਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਨਿੱਜੀ ਤੌਰ ਤੇ। ਪਰੰਤੂ ਮੈਂ ਉਸ ਦੇ ਜੀਵਨ ਬਾਰੇ ਗੱਲ ਕਰਾਂ, ਭਾਵੇਂ ਕਿ ਨਗਰ ਟਾਂਡੀਆਂ ਬੈਠਾ ਹੈ, ਸਾਰੇ ਨਗਰ ਦੇ ਸਾਰੇ ਸੱਜਣ ਜਾਣਦੇ ਹੈ, ਪਰ ਇੱਥੇ ਰਣਜੀਤ ਸਿੰਘ ਟਾਂਡੀਆਂ ਵੀ ਬੈਠਾ ਹੈ। ਭਾਵੇਂ ਕਿ ਅਸੀਂ ਪਿੰਡ ਵਾਲੇ ਅੱਡ ਅੱਡ ਇਨਸਾਫ ਕਰਦੇ ਹਾਂ, ਜਥੇਦਾਰ ਮੁਖਤਿਆਰ ਸਿੰਘ ਜੀ ਟਾਂਡੀਆਂ ਦੇ ਸੁਪੁੱਤਰ ਸਰਦਾਰ ਗੰਦੂਰ ਸਿੰਘ ਜੀ ਸਰਪੰਚ ਸਾਹਿਬ ਵੀ ਬੈਠੇ ਹੈ, ਜਿਨ੍ਹਾਂ ਨੇ ਵੀ ਸ਼੍ਰੋਮਣੀ ਕਮੇਟੀ ਵਿੱਚ ਜਦੋਂ ਬਲਵੰਤ ਸਿੰਘ ਨੇ ਲੰਮੀਆਂ ਸੇਵਾਵਾਂ ਨਿਭਾਈਆਂ, ਜਥੇਦਾਰ ਮੁਖਤਿਆਰ ਸਿੰਘ ਟਾਂਡੀਆਂ ਉਹਨਾਂ ਨਾਲ ਖੜਦੇ ਰਹੇ, ਕਿਉਂਕਿ ਮੂੰਹ ਤੇ ਸੱਚ ਕਹਿਣਾ, ਸੱਚ ਬੋਲਣਾ, ਅਣਖ ਦੀ ਗੱਲ ਕਰਨੀ, ਜੁਰਤ ਨਾਲ ਗੱਲ ਕਰਨੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਬਹੁਤ ਔਖਾ ਹੈ। ਪਰ ਉਹ ਕਦੇ ਵੀ ਡੋਲਿਆ ਨਹੀਂ, ਕਦੇ ਵੀ ਥਿੜਕਿਆ ਨਹੀਂ, ਕਦੇ ਵੀ ਉਸਨੇ ਪਰਵਾਹ ਨਹੀਂ ਮੰਨੀ ਨੌਕਰੀ ਦੀ। ਉਹਨੇ ਸ਼੍ਰੋਮਣੀ ਕਮੇਟੀ ਵਿੱਚ ਬਹੁਤ ਲੰਮੀ ਸੇਵਾ ਨਿਭਾਉਣ ਤੋਂ ਬਾਅਦ ਰਿਟਾਇਰਮੈਂਟ ਲੈ ਕੇ ਆਪਣਾ ਘਰੇਲੂ ਜੀਵਨ ਬਤੀਤ ਕੀਤਾ। ਪਰੰਤੂ ਇਸ ਜੀਵਨ ਦੌਰਾਨ, ਆਰਥਿਕ ਤੰਗੀਆਂ ਤੁਰਸ਼ੀਆਂ ਦੌਰਾਨ ਜੋ ਬਲਵੰਤ ਸਿੰਘ ਨੇ ਪੂਰਨੇ ਪਾਏ ਹੈ, ਉਹ ਕਿਸੇ ਹਾਰੀ ਸਾਰੀ ਦਾ ਗੱਲ ਨਹੀਂ। 100 ਕਿੱਲਿਆਂ ਵਾਲਾ ਵੀ ਇਸ ਤਰ੍ਹਾਂ ਉਹ ਆਪਣਾ ਅਣਖ ਨਿਭਾ ਨਹੀਂ ਸਕਦਾ, ਜਿਸ ਤਰ੍ਹਾਂ ਬਲਵੰਤ ਸਿੰਘ ਟਾਂਡੀਆਂ ਨੇ ਨਿਭਾਈ ਹੈ। ਭਾਵੇਂ ਕਿ ਗੁਰਬਾਣੀ ਕਹਿੰਦੀ ਹੈ, ਕਰ ਭਲਾ ਹੋ ਭਲਾ, ਜਾਂ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਅੱਜ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਾਂ, ਪਰ ਅਸੀਂ ਸਮਾਜਿਕ ਪ੍ਰਾਣੀ ਹੈ। ਅਸੀਂ ਨਿਉਂਦਾ ਜੇ ਕੋਈ ਪਾਉਂਦਾ, ਉਹਦਾ ਦੁੱਗਣਾ ਕਰਕੇ ਮੋੜਦੇ ਹਾਂ। ਉਹ ਸਰਦਾਰ ਬਲਵੰਤ ਸਿੰਘ ਦੇ ਹਿੱਸੇ ਆਇਆ ਸੀ।
ਉਹ ਕਹਿੰਦੇ ਹੁੰਦੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ। ਉਹਨੇ ਕਦੀ ਵੀ 21 ਪਾਈ ਹੋਈ ਨੂੰ 31 ਕਰਕੇ ਮੋੜੇ ਬਿਨਾਂ ਅੰਤਮ ਸਮੇਂ ਤੱਕ ਵੀ ਉਹਨੇ ਸਾਹ ਨਹੀਂ ਲਿਆ। ਮੈਂ ਇਸ ਗੱਲ ਨੂੰ ਸਮਰਪਿਤ ਹਾਂ, ਮੈਂ ਅਣਖਾਂ ਵਾਲਿਆਂ ਦਾ ਕਦਰਦਾਨ ਹਾਂ। ਸ਼ਾਇਦ ਬਹੁਤਿਆਂ ਨੂੰ ਮੇਰੀ ਗੱਲ ਇਹ ਚੰਗੀ ਵੀ ਨਾ ਲੱਗੇ। ਮੈਂ ਇਸ ਕਰਕੇ ਵੀ ਉਸ ਦੀ ਕਦਰ ਕਰਦਾ ਰਿਹਾ ਵੀ ਕਦੇ ਕਿਸੇ ਦੀ ਭੈ ਨਹੀਂ ਮੰਨੀ। ਮੈਂ ਵੀ ਬਹੁਤ ਲੰਮਾ ਸਮਾਂ ਸੰਸਾਰ ਵਿੱਚ ਵਿਚਰ ਲਿਆ, 51 52 ਸਾਲ ਹੋ ਗਏ, ਪਰੰਤੂ ਬਹੁਤ ਵੱਡੀਆਂ ਪੋਸਟਾਂ ਤੇ ਵੀ ਕੰਮ ਕਰ ਲਿਆ, ਪਰ ਮੈਂ ਹਾਈ ਕੋਰਟ ਦੇ ਮੂਹਰ ਦੀ ਲੰਘਿਆ। ਹਾਈ ਕੋਰਟ ਮੈਨੂੰ ਪਤਾ ਵੀ ਚੰਡੀਗੜ੍ਹ ਹੈਗਾ, ਪਰ ਮੈਂ ਹਾਈ ਕੋਰਟ ਦੇ ਅੰਦਰ ਨਹੀਂ ਗਿਆ। ਪਰ ਜਥੇਦਾਰ ਬਲਵੰਤ ਸਿੰਘ ਨੂੰ ਹਾਈ ਕੋਰਟ ਐਸਡੀਐਮ ਦੀ ਅਦਾਲਤ ਲੱਗਦਾ ਸੀ। ਬਹੁਤ ਸਾਰੇ ਸੱਜਣ ਬੈਠੇ ਆ, ਕਈਆਂ ਨੇ ਹਾਈ ਕੋਰਟ ਦੇ ਦਰਸ਼ਨ ਨਹੀਂ ਕਰੇ ਹੋਣੇ, ਪਰ ਮੈਂ ਕਹਿ ਰਿਹਾ ਉਹ ਮਹੀਨੇ 'ਚ ਇੱਕ ਦੋ ਵਾਰ ਜ਼ਰੂਰ ਹਾਈ ਕੋਰਟ ਜਾਂਦਾ ਤੇ ਆਈ ਦਾਨੇ ਵਾਲੀਆਂ ਨਾਲ ਇਸ ਤਰ੍ਹਾਂ ਲਿਹਾਜ਼ ਸੀ ਜਿਵੇਂ ਮੇਰੇ ਤੇ ਕਿਰਪਾਲ ਦੀ ਹੈ। ਮੋਹਨ ਸਿੰਘ ਤੁੜ ਸਾਡੇ ਬਹੁਤ ਸਤਿਕਾਰਯੋਗ ਲੀਡਰ ਹੈ, ਬਲਵਿੰਦਰ ਸਿੰਘ ਜੀ ਭੂੰਦੜ ਜਾਂ ਉਹਨਾਂ ਦੀ ਇੰਨੀ ਚੱਲੀ ਜਾਂ ਜਥੇਦਾਰ ਮੋਹਨ ਸਿੰਘ ਤੁੜ ਨੂੰ ਹਲਕਾ ਸੂਰਗੜ੍ਹ ਵਿੱਚ ਲਿਆਉਣ ਵਾਲਾ ਇਹ ਪਰਿਵਾਰ ਸੀ। ਜਥੇਦਾਰ ਅਜੀਤ ਸਿੰਘ, ਜਥੇਦਾਰ ਬਲਵੰਤ ਸਿੰਘ। ਲੰਮੀ ਸੇਵਾ ਪਾਰਟੀ ਵਿੱਚ ਵੀ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਕੀਤੀ, ਸਮਾਜ ਵਿੱਚ ਵੀ ਕੀਤੀ। ਪਿੰਡ ਦੇ ਬੈਠੇ ਆ ਸੱਜਣ, ਪਿੰਡ ਦੀ ਰਾਜਨੀਤੀ ਵਿੱਚ ਵੀ ਪਤਾ ਲੱਗ ਜਾਂਦਾ ਵੀ ਜਿੱਧਰ ਬਲਵੰਤ ਖੜ ਗਿਆ, ਉਹਨੇ ਪਾਸਾ ਪਲਟ ਦੇਣਾ। ਉਹ ਸਾਰਿਆਂ ਨੂੰ ਪਤਾ ਹੈ, ਪਿੰਡ ਵਾਲੇ ਮੇਰੇ ਤੋਂ ਵੱਧ ਜਾਣਦੇ ਆ। ਮੈਂ ਉਹਦੇ ਨਾਲ ਬਹੁਤ ਨੇੜਿਓਂ ਵਿਚਰਿਆ, ਇਸ ਕਰਕੇ ਮੈਨੂੰ ਵੀ ਪਤਾ ਹੈ। ਤੇ ਰਣਜੀਤ ਸਿੰਘ ਫੌਜੀ ਹੈ ਜਿਹੜਾ, ਉਹ ਸੱਚ ਜ਼ਰੂਰ ਦੱਸ ਦਿੰਦਾ ਸੀ ਮੈਨੂੰ। ਸਾਰੀ ਗੱਲਬਾਤ ਬਲਵੰਤ ਸਿੰਘ ਦੇ ਆਪਦੇ ਮੂੰਹੋਂ ਨਹੀਂ ਦੱਸਦਾ ਸੀ, ਤਾਂ ਰਣਜੀਤ ਸਿੰਘ ਫੌਜੀ ਦਾ ਮੇਰਾ ਬਹੁਤ ਪ੍ਰੇਮ ਹੈ। ਉਹਨਾਂ ਤੋਂ ਬਾਅਦ ਉਹ ਮੈਨੂੰ ਦੱਸ ਦਿੰਦਾ ਵੀ ਬਲਵੰਤ ਸਿੰਘ ਤਾਂ ਸਾਡੇ ਪਿੰਡ 'ਚ ਉਸ ਬਿਨਾਂ ਪੱਤਾ ਨਹੀਂ ਝੂਲਦਾ, ਜੋ ਉਹਨੇ ਕਹਿਤਾ ਉਹ ਕਰਕੇ ਦਿਖਾਉਂਦਾ।